ਛੋਟੀਆਂ-ਛੋਟੀਆਂ ਔਸ਼ਧੀਆਂ ਨੇ ਜਿਹੜੀਆਂ, ਉਹਨਾਂ ਦੇ ਗੁਣ ਪਰਖ ਕੇ ਉਹਨਾਂ ਦਾ ਇੱਕ ਨਜ਼ਰੀਆ ਸੀ ਜਿਹੜੀ ਉਹਨਾਂ ਨੇ ਉਹਨਾਂ ਤੇ ਰਿਸਰਚ ਕੀਤੀ ਆ, ਉਹ ਸਾਡੇ ਅੱਜ ਵੀ ਕੰਮ ਆ ਰਹੀ ਆ। ਹੁਣ ਜਿਹੜਾ ਮੈਂ ਤੁਹਾਨੂੰ ਅੱਜ ਇੱਕ ਨੁਸਖਾ ਦੱਸੂਗਾ, ਹਰੇਕ ਬੰਦੇ ਨੂੰ ਇਹਨਾਂ ਔਸ਼ਧੀਆਂ ਦਾ ਪਤਾ ਤਕਰੀਬਨ। ਇਹਦੇ ਵਿੱਚੋਂ ਦੋ ਤਿੰਨ ਚੀਜ਼ਾਂ ਕੀ ਤਿੰਨੇ ਚੀਜ਼ਾਂ ਸਾਰੇ ਘਰਾਂ 'ਚ ਮੌਜੂਦ ਨੇ। ਅਸੀਂ ਫੈਸ਼ਨ 'ਚ ਚਲੇ ਗਏ, ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਚਲੇ ਗਏ, ਸਾਨੂੰ ਇਹਨਾਂ ਦੀ ਮਹੱਤਤਾ ਦਾ ਪਤਾ ਨਹੀਂ ਲੱਗਿਆ, ਕਿਉਂਕਿ ਅਸੀਂ ਔਸ਼ਧੀਆਂ ਦਾ ਨਿਰਮਾਣ ਆ ਜਿਹੜਾ ਘਰੇ ਬਣਾਉਣਾ ਬੰਦ ਕਰਤਾ। ਅਸੀਂ ਬਾਜ਼ਾਰੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਲਿਆਉਣਾ ਸ਼ੁਰੂ ਕਰਤਾ। ਕਿਸੇ ਨੂੰ ਅਸਥਮਾ ਤਾਂ ਇਹਨੂੰ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿਓ। ਜੇ ਉਹ ਤੋਂ ਵੀ ਜ਼ਿਆਦਾ ਦਿੱਕਤ ਆ ਤਾਂ ਬਾਂਸਾ ਜਿਹੜਾ ਹੁੰਦਾ ਸਾਡਾ, ਉਹ ਲਿਆ ਕੇ ਉਹਦਾ ਕਾੜਾ ਬਣਾ ਕੇ ਜਾਂ ਮੁਲੱਠੀ ਦਾ ਕਾੜਾ ਬਣਾ ਕੇ ਦਮੇ ਵਾਲਿਆਂ ਵਾਸਤੇ ਇਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ। ਮਤਲਬ ਜੇ ਮੈਂ ਕਹਾਂ ਵੀ ਮੈਂ ਇਹਦੇ ਸਾਰੇ ਗੁਣ ਤੁਹਾਨੂੰ ਦੱਸ ਦੂੰਗਾ ਤਿਰਕੁਟੇ ਦੇ, ਤਾਂ ਉਹ ਮੇਰੇ 'ਚ ਸਮਰੱਥਾ ਨਹੀਂ ਹੈਗੀ, ਕਿਉਂਕਿ ਬਹੁਤ ਗੁਣ, ਮੈਂ ਖਿਆਲ ਵੀ ਇੰਨੇ ਕੁ ਗੁਣ ਨੇ ਤਿਰਕੁਟੇ ਦੇ ਵਿੱਚ, ਸਾਨੂੰ ਨਿਰੋਗੀ ਬਣਾ ਦੂਗਾ, ਇਹ ਰੋਗ ਤੋਂ ਰਹਿਤ ਕਰ ਦੂਗਾ ਇਸ ਪੰਜ ਭੌਤਿਕ ਸਰੀਰ ਨੂੰ। ਕਿਉਂਕਿ ਜਦੋਂ ਪਾਕ ਹੋਣਾ ਸ਼ੁਰੂ ਹੋ ਗਿਆ ਤਾਂ ਤੁਸੀਂ ਨਿਰੋਗ ਹੋਣੇ ਸ਼ੁਰੂ ਹੋ ਗਏ, ਰਸਾਂ ਦਾ ਨਿਰਮਾਣ ਹੋਣਾ ਸ਼ੁਰੂ ਹੋ ਜਾਣਾ। ਦੋਸਤੋ, ਕੀ ਤੁਹਾਨੂੰ ਪਤਾ ਵੀ ਭਾਰਤ ਦੇ ਜਿਹੜੇ ਮਸਾਲੇ ਨੇ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਨੇ? ਕਿਉਂਕਿ ਪਾਕ ਕਲਾ ਸ਼ਾਸਤਰ ਜਿਹੜੀ ਸਾਡੀ ਰਸੋਈ ਆ, ਰਸੋਈ ਦਾ ਮਤਲਬ ਆ ਰਸਾਇਣਸ਼ਾਲਾ, ਰਸਾਇਣਾਂ ਦਾ ਘਰ, ਰਸੋਈ। ਇਹ ਕਿਉਂ ਇੱਥੇ ਇੰਨਾ ਸਾਡਾ ਪਾਕ ਕਲਾ ਸ਼ਾਸਤਰ ਇੰਨਾ ਕਿਉਂ ਮਸ਼ਹੂਰ ਹੋਇਆ ਪਤਾ ਤੁਹਾਨੂੰ? ਕਿਉਂਕਿ ਇਹਦੇ ਵਿੱਚ ਔਸ਼ਧੀਆਂ ਨੇ, ਅੰਮ੍ਰਿਤ ਤੁੱਲੇ ਔਸ਼ਧੀਆਂ ਨੇ। ਜਿਹੜੇ ਭਾਰਤੀ ਵਿਗਿਆਨੀ ਹੋਏ ਨੇ, ਮਹਾਰਿਸ਼ੀ ਚਰਕ, ਮਹਾਰਿਸ਼ੀ ਭਾਗਵਤ, ਆਚਾਰਿਆ ਸੁਸ਼ਰਤ, ਜਿਨ੍ਹਾਂ ਨੂੰ ਮੈਂ ਮਹਾਵਿਗਿਆਨੀ ਕਹਿਦਾ, ਜਿਹੜੇ ਉਸ ਸਮੇਂ 'ਚ ਹੋ ਕੇ ਜਿਨ੍ਹਾਂ ਨੇ ਛੋਟੀਆਂ-ਛੋਟੀਆਂ ਔਸ਼ਧੀਆਂ ਨੇ ਜਿਹੜੀਆਂ, ਉਹਨਾਂ ਦੇ ਗੁਣ ਪਰਖ ਕੇ ਉਹਨਾਂ ਦਾ ਇੱਕ ਨਜ਼ਰੀਆ ਸੀ ਜਿਹੜੀ ਉਹਨਾਂ ਨੇ ਉਹਨਾਂ ਤੇ ਰਿਸਰਚ ਕੀਤੀ ਆ, ਉਹ ਸਾਡੇ ਅੱਜ ਵੀ ਕੰਮ ਆ ਰਹੀ ਆ। ਹੁਣ ਜਿਹੜਾ ਮੈਂ ਤੁਹਾਨੂੰ ਅੱਜ ਇੱਕ ਨੁਸਖਾ ਦੱਸੂਗਾ, ਹਰੇਕ ਬੰਦੇ ਨੂੰ ਇਹਨਾਂ ਔਸ਼ਧੀਆਂ ਦਾ ਪਤਾ ਤਕਰੀਬਨ। ਇਹਦੇ ਵਿੱਚੋਂ ਦੋ ਤਿੰਨ ਚੀਜ਼ਾਂ ਕੀ ਤਿੰਨੇ ਚੀਜ਼ਾਂ ਸਾਰੇ ਘਰਾਂ 'ਚ ਮੌਜੂਦ ਨੇ। ਪੰਜਾਬ 'ਚ, ਹਰਿਆਣੇ 'ਚ, ਹਿਮਾਚਲ 'ਚ, ਪੂਰੇ ਭਾਰਤ 'ਚ ਜੇ ਕਹਿ ਦਈਏ ਤਾਂ ਬਹੁਤ ਵੱਡੀ ਗੱਲ ਨਹੀਂ, ਸਾਰੀਆਂ ਹੀ ਔਸ਼ਧੀਆਂ ਇਹ ਸਾਰੇ ਘਰਾਂ 'ਚ ਹੈਗੀਆਂ ਨੇ, ਤਕਰੀਬਨ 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 ਹੈਗੀਆਂ ਨੇ। ਪਰ ਸਾਨੂੰ ਇਹਨਾਂ ਦੇ ਗੁਣ ਨਹੀਂ ਪਤਾ। ਕਿਉਂ? ਕਿਉਂਕਿ ਅਸੀਂ ਫੈਸ਼ਨ 'ਚ ਚਲੇ ਗਏ, ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਚਲੇ ਗਏ, ਸਾਨੂੰ ਇਹਨਾਂ ਦੀ ਮਹੱਤਤਾ ਦਾ ਪਤਾ ਨਹੀਂ ਲੱਗਿਆ, ਕਿਉਂਕਿ ਅਸੀਂ ਔਸ਼ਧੀਆਂ ਦਾ ਨਿਰਮਾਣ ਆ ਜਿਹੜਾ ਘਰੇ ਬਣਾਉਣਾ ਬੰਦ ਕਰਤਾ। ਅਸੀਂ ਬਾਜ਼ਾਰੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਲਿਆਉਣਾ ਸ਼ੁਰੂ ਕਰਤਾ। ਛੋਟੀਆਂ-ਛੋਟੀਆਂ ਪ੍ਰੋਬਲਮਸ ਲਈ ਅਸੀਂ ਔਸ਼ਧੀਆਂ ਨੇ ਜਿਹੜੀਆਂ ਐਲੋਪੈਥੀ, ਉਹਨਾਂ ਨੂੰ ਲੈਣਾ ਸ਼ੁਰੂ ਕਰਤਾ।
ਉਹੀ ਬਿਮਾਰੀਆਂ ਸਾਡੇ ਲਈ ਵੱਡੀਆਂ ਹੋ ਕੇ ਉੱਭਰ ਆਈਆਂ, ਕਿਉਂਕਿ ਐਂਟੀਬਾਇਓਟਿਕ ਲਵਾਂਗੇ, ਕੋਈ ਹੋਰ ਦਰਦ ਨਿਵਾਰਕ ਲਵਾਂਗੇ, ਨਾਨਾ ਪ੍ਰਕਾਰ ਦੀਆਂ ਅੰਗਰੇਜ਼ੀ ਦਵਾਈਆਂ ਨੇ ਜਿਹੜੀਆਂ ਸਾਡਾ ਨੁਕਸਾਨ ਕਰਦੀਆਂ ਨੇ, ਸਾਡੇ ਸਰੀਰ ਦੀ ਸਮਰੱਥਾ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਉਹਨੂੰ ਘਟਾ ਦਿੰਦੀਆਂ ਨੇ। ਅੱਜ ਗੱਲ ਕਰਨ ਜਾ ਰਹੇ ਹਾਂ ਤਿਰਕੁਟੇ ਦੀ। ਤਿਰਕੁਟੇ ਦੇ ਜਿਹੜੇ ਗੁਣ ਨੇ, ਪਹਿਲਾਂ ਤਾਂ ਤਿਰਕੁਟੇ ਦੇ ਵਿੱਚ ਜਿਹੜੇ ਘਟਕ ਦਰਵਯ ਨੇ ਉਹ ਸੁਣ ਲਓ। ਮੈਂ ਤਾਂ ਹੀ ਕਿਹਾ ਵੀ ਇਹ ਹਰੇਕ ਘਰ 'ਚ ਮੌਜੂਦ ਨੇ। ਮਗਾਂ, ਮਿਰਚਾਂ, ਸੁੰਡ, ਇਹ ਤਿੰਨੇ ਚੀਜ਼ਾਂ ਦਾ ਜਦੋਂ ਸੁਮੇਲ ਹੋ ਜਾਣਾ ਨਾ, ਤਾਂ ਆਯੁਰਵੇਦ ਦੇ ਵਿਗਿਆਨੀਆਂ ਨੇ ਇਹਨੂੰ ਤਿਰਕੁਟੇ ਦਾ ਨਾਮ ਦਿੱਤਾ। ਜਿਵੇਂ ਤ੍ਰਿਫਲਾ ਲੋਕਾਂ 'ਚ ਬਹੁਤ ਫੇਮਸ ਹੋਇਆ, ਇਦਾਂ ਹੀ ਤਿਰਕੁਟਾ। ਤਿਰਕੁਟੇ ਦੇ ਜਦੋਂ ਤੁਹਾਨੂੰ ਗੁਣ ਪਤਾ ਲੱਗਣਗੇ, ਤੁਸੀਂ ਕਹੋਗੇ ਯਾਰ ਕਮਾਲ ਹੋ ਗਈ ਵੀ ਸਾਡੇ ਘਰੇ ਤਿੰਨੇ ਔਸ਼ਧੀਆਂ ਨੇ, ਅਸੀਂ ਇਹਨਾਂ ਨੂੰ ਕਦੇ ਇਕੱਠੀਆਂ ਕਰਕੇ ਵਰਤੇ ਨਹੀਂ, ਜੇ ਅਸੀਂ ਵਰਤਾਂਗੇ ਤਾਂ ਇੰਨੇ ਨਤੀਜੇ ਸਾਹਮਣੇ ਆਉਣਗੇ। ਔਰ ਕੋਈ ਬਹੁਤ ਵੇਟ ਨਹੀਂ ਕਰਨੀ, ਜਦੋਂ ਤੁਸੀਂ ਲੈਣਾ ਸ਼ੁਰੂ ਕਰਤਾ ਪਹਿਲੇ ਦਿਨ ਤੋਂ ਤੁਸੀਂ ਕਹੋਗੇ ਯਾਰ ਕਮਾਲ ਹੋ ਗਈ ਵੈਦ ਜੀ, ਆਹ ਤਾਂ ਪਤਾ ਹੀ ਨਹੀਂ ਸੀਗਾ ਸਾਨੂੰ। ਇਹਦੇ 'ਚ ਪਾਉਣਾ ਕੀ ਕੀ ਹੈ? ਦੇਖੋ ਤਿੰਨੇ ਚੀਜ਼ਾਂ ਨੇ। ਛੋਟੀ ਪੀਪਲ, ਮਗਾਂ ਹੁੰਦੀਆਂ ਨੇ, ਲੰਬੀਆਂ ਹੁੰਦੀਆਂ ਨੇ ਇੱਕ ਇੱਕ ਛੋਟੀਆਂ ਹੁੰਦੀਆਂ ਨੇ। ਛੋਟੀਆਂ ਮਗਾਂ, ਕਾਲੀ ਮਿਰਚ ਤੇ ਸੁੰਡ, ਬਰਾਬਰ ਚੀਜ਼ਾਂ ਦਾ ਚੂਰਨ ਬਣਾ ਕੇ ਰੱਖ ਲੈਣਾ। ਇਹਨੇ ਦੇਖੋ, ਜੇ ਤੁਹਾਨੂੰ ਖਾਂਸੀ ਆ ਸ਼ਹਿਦ 'ਚ ਮਿਲਾ ਕੇ ਲੈ ਲਓ, ਜੇ ਬਲਗਮ ਆਉਂਦੀ ਆ ਤਾਂ ਇਹਨੂੰ ਘੀ 'ਚ ਮਿਲਾ ਕੇ ਲੈ ਲਓ, ਜੇ ਬਲਗਮ ਨਹੀਂ ਆਉਂਦੀ, ਸੁੱਕੀ ਖਾਂਸੀ ਆ ਤਾਂ ਸ਼ਹਿਦ 'ਚ ਮਿਲਾ ਕੇ ਲੈ ਲਓ। ਦੋਨੇ ਖਾਂਸੀਆਂ 'ਚ ਇਹਨੇ ਕੰਮ ਕਰ ਦੇਣਾ। ਜੇ ਉਹ ਤੋਂ ਵੀ ਜ਼ਿਆਦਾ ਖਾਂਸੀ ਆ ਤਾਂ ਇਹਦੇ ਵਿੱਚ ਇੱਕ ਡ੍ਰੌਪ ਅੰਮ੍ਰਿਤ ਧਾਰੇ ਦਾ ਪਾ ਲਓ, ਥੋੜਾ ਅੱਧਾ ਚਮਚ ਇਹਦਾ ਤਿਰਕੁਟੇ ਦਾ ਲੈ ਲਓ, ਥੋੜਾ ਜਿਹਾ ਸ਼ਹਿਦ ਮਿਲਾਓ, ਇੱਕ ਡ੍ਰੌਪ ਅੰਮ੍ਰਿਤ ਧਾਰੇ ਦਾ ਪਾਓ, ਲਾਓ, ਤੁਹਾਨੂੰ ਪਹਿਲੀ ਖੁਰਾਕ ਖਾਂਸੀ ਨੂੰ ਠੀਕ ਕਰਨਾ ਸ਼ੁਰੂ ਕਰ ਦੂਗੀ, ਅਸਥਮੇ ਨੂੰ ਸ਼ੁਰੂ ਕਰ ਦੂਗੀ। ਜੇ ਕਿਸੇ ਨੂੰ ਅਸਥਮਾ ਤਾਂ ਇਹਨੂੰ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿਓ। ਜੇ ਉਹ ਤੋਂ ਵੀ ਜ਼ਿਆਦਾ ਦਿੱਕਤ ਆ ਤਾਂ ਬਾਂਸਾ ਜਿਹੜਾ ਹੁੰਦਾ ਸਾਡਾ, ਉਹ ਲਿਆ ਕੇ ਉਹਦਾ ਕਾੜਾ ਬਣਾ ਕੇ ਜਾਂ ਮੁਲੱਠੀ ਦਾ ਕਾੜਾ ਬਣਾ ਕੇ ਦਮੇ ਵਾਲਿਆਂ ਵਾਸਤੇ ਇਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ। ਇੱਕ ਬਹੁਤ ਵੱਡਾ ਰੋਗ ਹੁੰਦਾ ਆਮ ਵਾਤ, ਆਮ ਕਹਿੰਦੇ ਨੇ ਅਪੱਕਵ ਜਿਹੜੇ ਰਸ ਨੇ, ਜਿਹੜੇ ਨਹੀਂ ਪੱਕਦੇ, ਜਿਨ੍ਹਾਂ ਨੂੰ ਸਾਡਾ ਮਿਹਦਾ ਪਾਕ ਨਹੀਂ ਕਰਦਾ, ਜਾਂ ਸਾਡੀਆਂ ਅੰਤੜੀ ਕਮਜ਼ੋਰ ਹੋ ਗਈਆਂ, ਜਾਂ ਸਾਡੀਆਂ ਜਠਰ ਅਗਨੀ ਸਾਡੀ ਡਾਊਨ ਹੋ ਗਈ। ਉਹ ਤੋਂ ਬਾਅਦ ਆਮ ਬਣਦਾ ਜਿਹੜਾ ਕਈਆਂ ਨੂੰ ਅਲਸਰੇਟਿਵ ਕੋਲਾਈਟਸ ਆ, ਜਠਰ ਅਗਨੀ ਡਾਊਨ ਹੋ ਗਈ, ਮਿਹਦੇ ਨੇ ਪਕਾਇਆ ਨਹੀਂ, ਭੋਜਨ ਦਾ ਪਾਕ ਨਹੀਂ ਹੋਇਆ, ਉਹ ਉਦਾਂ ਹੀ ਨਿਕਲ ਗਿਆ। ਜਿਵੇਂ ਕਈ ਸੱਜਣ ਆ ਕੇ ਕਹਿੰਦੇ ਨੇ ਵੈਦ ਜੀ ਮਟਰ ਖਾਂਦੇ ਆ, ਗੋਭੀ ਖਾਂਦੇ ਆ, ਬੀਜ ਵਾਲੀਆਂ ਚੀਜ਼ਾਂ ਖਾਂਦੇ ਆ, ਉਹ ਉਦਾਂ ਹੀ ਨਿਕਲ ਜਾਂਦੀਆਂ ਨੇ ਮਲ ਦੁਆਰਾ। ਉੱਥੇ ਇਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ। ਉੱਥੇ ਕੀ ਕਰਨਾ, ਇਹਨੂੰ ਅਸੀਂ ਨੇ ਕਿਸੇ ਫਲ ਦੇ ਰਸ ਨਾਲ ਲੈਣਾ ਸ਼ੁਰੂ ਕਰ ਦੋ ਤਾਂ ਇਹਨੇ ਉਹਨੂੰ ਠੀਕ ਕਰ ਦੇਣਾ। ਜੇ ਸਾਡਾ ਯੂਰਿਕ ਐਸਿਡ ਆ ਤਾਂ ਉਹਦੇ 'ਚ ਇਹਨੂੰ ਗਰਮ ਪਾਣੀ ਨਾਲ ਲੈਣਾ ਤੇ ਨਾਲ ਕੀ ਕਰਨਾ, ਇੱਕ ਦੋ ਪੱਤੇ ਤੁਲਸੀ ਦੇ ਲੈ ਲੈਣੇ ਨੇ ਅਸੀਂ ਨੇ, ਉਹਨੂੰ ਇਹਨੇ ਠੀਕ ਕਰ ਦੇਣਾ।
ਜੇ ਸਾਡਾ ਪੇਟ ਦਰਦ ਆ, ਉਹਨੂੰ ਠੀਕ ਕਰ ਦੇਣਾ ਇਹਨੇ। ਜੇ ਸਾਡਾ ਵਜ਼ਨ ਲੋੜ ਤੋਂ ਵੱਧ ਰਿਹਾ, ਉਹਨੂੰ ਠੀਕ ਕਰ ਦੇਣਾ। ਜੇ ਕਿਸੇ ਨੂੰ ਥਾਇਰਾਇਡ ਆ ਤਾਂ 100 ਗ੍ਰਾਮ ਤਿਰਕੁਟੇ ਦਾ ਚੂਰਨ, 100 ਗ੍ਰਾਮ ਧਨੀਏ ਦਾ ਪਾਊਡਰ, ਉਹਨੂੰ ਮਿਕਸ ਕਰਕੇ ਰੱਖ ਲਓ। ਖਾਣਾ ਖਾਣ ਤੋਂ ਤੁਰੰਤ ਬਾਅਦ ਅੱਧਾ ਚਮਚ ਗਰਮ ਪਾਣੀ ਨਾਲ ਲੈ ਲਓ ਜਾਂ ਖਾਲੀ ਪੇਟ ਲੈਣਾ ਸ਼ੁਰੂ ਕਰ ਦਿਓ। ਤੁਸੀਂ ਕਹੋਗੇ, ਯਾਰ ਮੇਰਾ ਥਾਇਰਾਇਡ ਠੀਕ ਹੋਣਾ ਸ਼ੁਰੂ ਹੋ ਗਿਆ, ਮੇਰਾ weight ਨਿਯੰਤਰਣ ਚ ਆਉਣਾ ਸ਼ੁਰੂ ਹੋ ਗਿਆ। ਮਤਲਬ ਜੇ ਮੈਂ ਕਹਾਂ ਵੀ ਮੈਂ ਇਹਦੇ ਸਾਰੇ ਗੁਣ ਤੁਹਾਨੂੰ ਦੱਸ ਦੂੰਗਾ ਤਿਰਕੁਟੇ ਦੇ, ਤਾਂ ਮੇਰੇ 'ਚ ਸਮਰੱਥਾ ਨਹੀਂ ਹੈਗੀ, ਕਿਉਂਕਿ ਬਹੁਤ ਗੁਣ, ਮੈਂ ਕਹਿੰਦਾ ਵੀ ਇੰਨੇ ਕੁ ਗੁਣ ਨੇ ਤਿਰਕੁਟੇ ਦੇ ਵਿੱਚ, ਸਾਨੂੰ ਨਿਰੋਗੀ ਬਣਾ ਦੂਗਾ ਇਹ, ਰੋਗ ਤੋਂ ਰਹਿਤ ਕਰ ਦੂਗਾ ਇਸ ਪੰਜ ਭੌਤਿਕ ਸਰੀਰ ਨੂੰ। ਕਿਉਂਕਿ ਜਦੋਂ ਪਾਕ ਹੋਣਾ ਸ਼ੁਰੂ ਹੋ ਗਿਆ ਤਾਂ ਤੁਸੀਂ ਨਿਰੋਗ ਹੋਣੇ ਸ਼ੁਰੂ ਹੋ ਗਏ, ਰਸਾਂ ਦਾ ਨਿਰਮਾਣ ਹੋਣਾ ਸ਼ੁਰੂ ਹੋ ਜਾਣਾ। ਇਹ ਸ਼ਕਤੀ ਆ ਆਯੁਰਵੇਦ ਦੀ, ਇਹਨੂੰ ਵਰਤੋ, ਆਯੁਰਵੇਦ ਨਾਲ ਜੁੜੀਏ। ਸਮਾਂ ਮਿਲੂਗਾ ਫਿਰ ਤਿਰਕੁਟੇ ਤੇ ਹੋਰ ਗੱਲ ਕਰਾਂਗੇ, ਹੋਰ ਰੋਗਾਂ ਤੇ ਗੱਲ ਕਰਾਂਗੇ। ਧੰਨਵਾਦ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।